ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਵੀਰਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਅੱਜ ਆਪਾਂ ਝੋਨੇ ਦੀ ਕਿਸਮ ਪੀ ਆਰ ਇੱਕ ਸੌ ਛੱਬੀ ਦੇ ਲਾਸਟ ਪਾਣੀ ਬਾਰੇ ਤੁਹਾਨੂੰ ਦੱਸਾਂਗੇ। ਪੀ ਆਰ ਇੱਕ ਸੌ ਛੱਬੀ ਤੋਂ ਚੰਗੇ ਝਾੜ ਦੇ ਲਈ ਪੀ ਆਰ ਇੱਕ ਸੌ ਛੱਬੀ ਨੂੰ ਆਖਰੀ ਪਾਣੀ ਕਦੋਂ ਲਗਾਇਆ ਜਾਵੇ, ਝੋਨੇ ਦਾ ਪਾਣੀ ਆਪਾਂ ਨੂੰ ਕਦੋਂ ਬੰਦ ਕਰਨਾ ਚਾਹੀਦਾ ਤੇ ਝਾੜ ਘਟਣ ਦੇ ਕੀ ਰੀਜਨ ਨੇ, ਤੇ ਇਸ ਬਾਰੇ ਆਪਾਂ ਤੁਹਾਡੇ ਨਾਲ ਸਾਰੀ ਜਾਣਕਾਰੀ ਅੱਜ ਤੁਹਾਨੂੰ ਦੱਸਾਂਗੇ ਤੇ ਸਾਂਝੀ ਕਰਾਂਗੇ ਤੁਹਾਡੇ ਨਾਲ ਜਾਣਕਾਰੀ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਆਪਣੇ ਹੋਰ ਵੀਰ ਭਰਾਵਾਂ ਨਾਲ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਕਿਸਾਨ ਭਰਾਵਾਂ ਨੂੰ ਵੀ ਆਖਰੀ ਪਾਣੀ ਬਾਰੇ ਪੀ ਆਰ ਇੱਕ ਸੌ ਛੱਬੀ ਦੇ ਪਤਾ ਲੱਗ ਸਕੇ। ਤੇ ਵੀਡੀਓ ਨੂੰ ਕਰਦੇ ਆ ਸ਼ੁਰੂ। ਪਹਿਲਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਆਪਣੀ ਜ਼ਮੀਨ ਕਿਸ ਤਰ੍ਹਾਂ ਦੀ ਹੈ, ਮਤਲਬ ਆਪਣੀ ਜ਼ਮੀਨ ਰੇਤਲੀ ਹੈ ਜਾਂ ਫਿਰ ਡਾਕਰ ਹੈ। ਯਾਨੀ ਕਿ ਜੇ ਮੈਂ ਤੁਹਾਨੂੰ ਕਹਿਣੇ ਦਾ ਮੇਰਾ ਮਤਲਬ ਆਪਣੀ ਜ਼ਮੀਨ ਦਾ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਆਪਣੀ ਜ਼ਮੀਨ ਦੇ ਵਿੱਚ ਗਿੱਲ ਕਿੰਨਾ ਟਾਈਮ ਰਹਿੰਦੀ ਹੈ। ਮਤਲਬ ਜਦੋਂ ਆਪਾਂ ਪਾਣੀ ਲਾਉਂਦੇ ਆ ਝੋਨੇ ਨੂੰ ਤਾਂ ਉਹ ਕਿੰਨੇ ਦਿਨ ਤੱਕ ਉਹਦੇ ਵਿੱਚ ਗਿੱਲ ਰਹੂਗੀ, ਮਤਲਬ ਵੀ ਸੋਕੇ ਵਾਲੀ ਜਿਹੜੀ ਸਟੇਜ ਉਹ ਨਾ ਆਵੇ, ਉਹ ਆਪਾਂ ਨੂੰ ਪਤਾ ਹੋਣਾ ਚਾਹੀਦਾ। ਜੇ ਆਪਾਂ ਗਲਤ ਟਾਈਮ 'ਤੇ ਝੋਨੇ ਦਾ ਪਾਣੀ ਬੰਦ ਕਰੂਗੇ ਤਾਂ ਆਪਣਾ ਪੰਜ ਤੋਂ ਸੱਤ ਕੁਆਂਟਲ ਝਾੜ ਪੱਕਾ ਘੱਟ ਸਕਦਾ। ਇਹ ਆਪਾਂ ਨੂੰ ਦਿਖਦਾ ਨਹੀਂ ਹੁੰਦਾ। ਹੁਣ ਕਿਸਾਨ ਭਰਾ ਕਹਿਣਗੇ ਜੀ ਦਾਣਾ ਤਾਂ ਜਿਵੇਂ ਸੁੰਗੜ ਗਿਆ ਜੀ, ਦਿਖ ਨਹੀਂ ਰਿਹਾ। ਉਹ ਦਾਣਾ ਜਿਹੜਾ ਸੁੰਗੜ ਗਿਆ ਉਹ ਆਪਾਂ ਨੂੰ ਦਿਖਣਾ ਨਹੀਂ ਹੈਗਾ, ਉਹਨੇ ਬਸ ਵਜ਼ਨ ਘਟਾਉਣਾ ਹੈ ਆਪਣਾ, ਕਿਉਂਕਿ ਆਪਣੇ ਝੋਨੇ ਦੀ ਮੁੰਜਰ ਕਦੇ ਵੀ ਇੱਕਸਾਰ ਨਹੀਂ ਪੱਕਦੀ। ਦੋ ਦੋ ਤਿੰਨ ਤਿੰਨ ਦਾਣੇ ਕਰਕੇ ਹੌਲੀ ਹੌਲੀ ਦਾਣੇ ਆਪਣੀ ਮੁੰਜਰ ਦੇ ਵਿੱਚ ਪੱਕਣਗੇ। ਜਦੋਂ ਆਪਾਂ ਦੇਖਦੇ ਆ ਵਾਢੀ ਦੇ ਟਾਈਮ ਤੱਕ ਮੁੰਜਰ ਦੇ ਵਿੱਚ ਇੱਕ ਇੱਕ ਦੋ ਦੋ ਦਾਣੇ ਹਰੇ ਰਹਿੰਦੇ ਆ, ਇਹ ਦੇਖ ਲਿਓ ਕਦੇ ਵੀ। ਹੁਣ ਜੇ ਆਪਾਂ ਇਸ ਜਦੋਂ ਆਪਣੀ ਝੋਨੇ ਦੇ ਵਿੱਚ ਹਰੇ ਦਾਣੇ ਆ, ਜੇ ਆਪਾਂ ਉਸ ਟਾਈਮ 'ਤੇ ਝੋਨੇ ਦਾ ਪਾਣੀ ਬੰਦ ਕਰੂੰਗੇ ਅਤੇ ਆਪਣੇ ਝੋਨੇ ਨੂੰ ਸੋਕਾ ਲੱਗ ਗਿਆ ਜੇ ਉਹ ਟਾਈਮ 'ਤੇ ਜਦੋਂ ਦਾਣੇ ਦੇ ਵਿੱਚ ਦੁੱਧ ਆਏ ਹਜੇ ਤੱਕ, ਤਾਂ ਉਹ ਜਿਹੜੇ ਹਰੇ ਦਾਣੇ ਆ ਉਹਨਾਂ ਨੇ ਸੁੰਗੜ ਜਾਣਾ ਹੈ, ਜਿਸ ਕਾਰਨ ਝਾੜ ਆਪਾਂ ਨੂੰ ਘੱਟ ਦੇਖਣ ਨੂੰ ਮਿਲਦਾ ਹੈ। ਅਤੇ ਹੁਣ ਦੇਖ ਹੁਣ ਦੇਖੋ ਵੀ ਜਿਹੜਾ ਪਾਣੀ ਆਖਰੀ ਪਾਣੀ ਦਾ ਜਿਹੜਾ ਸਹੀ ਸਮਾਂ ਉਹ ਮੈਂ ਤੁਹਾਨੂੰ ਦੱਸੂਗਾ। ਵੀਡੀਓ ਨੂੰ ਧਿਆਨ ਨਾਲ ਸੁਣਿਓ, ਧਿਆਨ ਨਾਲ ਦੇਖਿਓ ਅਤੇ ਗਲਤੀਆਂ ਤੋਂ ਬਚੋ ਜਿਹੜੀ ਆਪਾਂ ਹਰੇਕ ਸਾਲ ਗਲਤੀਆਂ ਕਰ ਰਹੇ ਹਾਂ, ਕਿਉਂਕਿ ਪੀ ਆਰ ਇੱਕ ਸੌ ਛੱਬੀ ਨੂੰ ਪਾਣੀ 'ਤੇ ਬਹੁਤ ਡਿਪੈਂਡ ਹੈ ਇਹ। ਜੇ ਆਪਾਂ ਸੋਕਾ ਲਵਾਉਗੇ ਤਾਂ ਹੀ ਝਾੜ ਬਹੁਤ ਘੱਟ ਨੂੰ ਦੇਖਣ ਮਿਲਣ ਨੂੰ ਮਿਲਦੇ ਆ। ਹੁਣ ਜਿਨ੍ਹਾਂ ਦੀਆਂ ਤਾਂ ਜ਼ਮੀਨਾਂ ਜੀ ਹੈਗੀਆਂ ਰੇਤਲੀਆਂ, ਬਾਕੀ ਤਾਂ ਤੁਸੀਂ ਆਪਣੀ ਜ਼ਮੀਨ 'ਚ ਦੇਖਣਾ ਵੀ ਗਿੱਲ ਕਿੰਨਾ ਟਾਈਮ ਆਪਣੀ ਜ਼ਮੀਨ ਦੇ ਵਿੱਚ ਰਹਿੰਦੀ ਹੈ। ਫਿਰ ਵੀ ਮੈਂ ਜੇ ਤੁਹਾਨੂੰ ਐਗਜ਼ਾਮਪਲ ਤੌਰ 'ਤੇ ਦੱਸਾਂ ਤਾਂ ਤੁਸੀਂ ਜਿਹੜੀ ਰੇਤਲੀ ਜ਼ਮੀਨ ਹੈ ਉਹਦੇ ਵਿੱਚ ਮੰਨ ਕੇ ਚੱਲੋ ਅੱਜ ਤੋਂ ਆਪਾਂ ਹਫ਼ਤੇ ਨੂੰ ਜੀਰੀ ਵੱਢਣੀ ਹੈ ਤਾਂ ਇੱਕ ਹਫ਼ਤਾ ਪਹਿਲਾਂ ਉਹਨੂੰ ਪਤਲਾ ਪਤਲਾ ਪਾਣੀ ਜ਼ਰੂਰ ਦਿਓ। ਇੱਕ ਹਫ਼ਤਾ ਪਹਿਲਾਂ ਪਾਣੀ ਰੇਤਲੀਆਂ ਜ਼ਮੀਨਾਂ ਦੇ ਵਿੱਚ ਜ਼ਰੂਰ ਦਿਓ ਅਤੇ ਇੱਕ ਹਫ਼ਤਾ ਪਹਿਲਾਂ ਵਾਢੀ ਤੋਂ ਪਾਣੀ ਬੰਦ ਕਰੋ। ਅਤੇ ਜਿਹੜੀ ਜਿਨ੍ਹਾਂ ਵੀਰ ਭਰਾਵਾਂ ਦੀਆਂ ਹੁਣ ਜ਼ਮੀਨਾਂ ਡਾਕਰ ਹੈ, ਗਿੱਲ ਜ਼ਿਆਦਾ ਸਮਾਂ ਰਹਿੰਦੀ ਹੈ, ਉਹ ਦਸ ਦਿਨ ਪਹਿਲਾਂ ਪਾਣੀ ਬੰਦ ਕਰ ਸਕਦੇ ਆ। ਯਾਨੀ ਕਿ ਆਖਰੀ ਪਾਣੀ ਮੰਨ ਕੇ ਚੱਲੋ ਆਪਾਂ ਦਸ ਦਿਨ ਪਹਿਲਾਂ ਝੋਨੇ ਨੂੰ ਦੇਣਾ। ਅਤੇ ਇਹਨਾਂ ਗੱਲਾਂ ਦਾ ਧਿਆਨ ਰੱਖੋ, ਕਦੇ ਵੀ ਆਏਂ ਨਾ ਸੋਚੋ ਜੀ ਹੁਣ ਜੀਰੀ ਪੱਕ ਗਈ। ਜਿਹੜੇ ਦਾਣੇ ਹਰੇ ਹੈ ਉਹਨਾਂ ਨਾਲ ਵੀ ਉਹ ਵੀ ਜ਼ਰੂਰੀ ਨੇ ਨਾ ਫਸਲ ਦੇ ਵਿੱਚ। ਜਿਹੜੇ ਦਾਣੇ ਵਿੱਚ ਹਰੇ ਆ ਉਹ ਵੀ ਪੱਕਣ ਨੂੰ ਟਾਈਮ ਉਹਨਾਂ ਨੂੰ ਦਈਏ ਆਪਾਂ, ਪਾਣੀ ਜ਼ਰੂਰੀ ਹੈ। ਕਿਉਂਕਿ ਬਹੁਤ ਕਿਸਾਨ ਭਰਾ ਕੀ ਕਰਦੇ ਹੈ, ਹੁਣ ਕਰਦੇ ਜ਼ਰੂਰ ਹੈ, ਤੁਸੀਂ ਵੀਡੀਓ 'ਚ ਕਹੋਗੇ ਜੀ ਐਂ ਫਲਾਣਾ, ਬਹੁਤ ਕਿਸਾਨ ਭਰਾ ਕਰਦੇ ਹੈ, ਉਹ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਪਹਿਲਾਂ ਹੀ ਪਾਣੀ ਝੋਨੇ ਦਾ ਬੰਦ ਕਰ ਦਿੰਦੇ ਆ। ਉਹ ਹੁਣ ਬੰਦ ਕਿਉਂ ਕਰਦੇ ਆ ਪੀ ਆਰ ਇੱਕ ਸੌ ਛੱਬੀ 'ਚ? ਕਿਉਂਕਿ ਇਹਨੂੰ ਪੈ ਜਾਂਦੀ ਹੈ ਡੋਡੀ, ਇਹਨੂੰ ਡੋਡੀ ਦੀ ਜ਼ਿਆਦਾ ਸ਼ਿਕਾਇਤ ਆਉਂਦੀ ਹੈ, ਹੋਰ ਬੀਜਾਂ ਨੂੰ ਵੀ ਆਉਂਦੀ ਹੋਊਗੀ, ਯਾਨੀ ਇਹਦੇ ਵਿੱਚ ਵੀ ਸਮੱਸਿਆ ਆਉਂਦੀ ਹੈ। ਅਤੇ ਉਹ ਪਾਣੀ ਦਾ ਉਹਦੇ ਵਿੱਚ ਰੀਜਨ ਹੈਗਾ, ਪਰ ਤੁਸੀਂ ਪਾਣੀ ਡੋਡੀ ਕਿਉਂ ਪੈਂਦੀ ਹੈ? ਆਪਾਂ ਖੇਤ ਦੇ ਵਿੱਚ ਪਾਣੀ ਨੂੰ ਖੜ੍ਹਾ ਨਹੀਂ ਰੱਖਣਾ, ਯਾਨੀ ਕਿ ਪੰਜ ਸਾ ਪੰਜ ਛੇ ਦਿਨਾਂ ਬਾਅਦ ਤਾਂ ਪਾਣੀ ਜ਼ਰੂਰੀ ਹੈ, ਫਿਰ ਡੋਡੀ ਵੀ ਘੱਟ ਪਊਗੀ। ਹੁਣ ਡੋਡੀ ਜਿਹੜੀ ਪੈਣੀ ਉਹ ਤਾਂ ਪੈਣੀ ਓ ਆ, ਚਾਹੇ ਤੁਸੀਂ ਸੋਕਾ ਲਵਾ ਦਿਓ, ਉਹ ਪੈਣੀ ਓ ਹੈ। ਉਹਦੇ ਲਈ ਜਿਹੜੀ ਸਪਰੇਅ ਹੈ, ਸਪਰੇਹਾਂ ਦੀ ਵਰਤੋਂ ਕਰੋ। ਯਾਨੀ ਕਿ ਇੰਨਾ ਡੋਡੀ ਪੈਂਦੀ ਵੀ ਹੈ ਨਹੀਂ ਜੇ ਆਪਾਂ ਸਹੀ ਤਰੀਕੇ ਨਾਲ ਪਾਣੀ ਲਾਈਏ। ਜੇ ਆਪਾਂ ਪਾਣੀ ਹੁਣ ਹਰ ਟਾਈਮ ਝੋਨੇ ਦੇ ਵਿੱਚ ਖੜ੍ਹਾ ਰੱਖੂਗੇ, ਫਿਰ ਤਾਂ ਡੋਡੀ ਪੈਣੀ ਓ ਪੈਣੀ ਹੈ। ਮੈਂ ਤੁਹਾਨੂੰ ਤਾਂ ਦੱਸ ਰਿਹਾ, ਮੈਨੂੰ ਪਿੱਛੇ ਜੇ ਇੱਕ ਬੰਦਾ ਮਿਲਿਆ, ਉਹ ਕਹਿ ਰਿਹਾ ਤਾਂ ਜੀਰੀ ਅੱਧੀ ਨਿਸ ਰਹੀ, ਯਾਨੀ ਕਿ ਮੁੰਜਰਾ ਥੱਲੇ ਨੂੰ ਝੁਕ ਰਹੀ, ਉਹ ਕਹਿ ਰਿਹਾ ਤਾਂ ਜੀ ਡੋਡੀ ਪੈਣ ਲੱਗ ਗਈ। ਵੀ ਹੁਣ ਅਸੀਂ ਜੀਰੀ ਨੂੰ, ਮੈਂ ਆਪਣੇ ਚਾਚੇ ਨੂੰ ਕਹਿ ਤਾ ਵੀ ਇਹਨੂੰ ਹੁਣ ਆਪਾਂ ਪਾਣੀ ਦਿਖਾਉਣਾ ਹੀ ਨਹੀਂ ਹਜੇ ਤਾਂ ਪੰਦਰਾਂ ਦਿਨ। ਉਹਦੇ ਵਿੱਚ ਮਿਲਕਿੰਗ ਸਟੇਜ ਚੱਲ ਰਹੀ ਹੈ ਅਤੇ ਉਹ ਸੋਕਾ ਲਵਾ ਰਹੇ ਆ। ਫਿਰ ਤੁਸੀਂ ਆਪ ਸੋਚੋ ਹੁਣ ਉਹ ਜੀਰੀ ਝਾੜ ਕਿਵੇਂ ਪੂਰਾ ਕਰ ਜੂਗੀ? ਜਿਵੇਂ ਕਹਿ ਰਹੇ ਆ ਜੀ ਪੈਂਤੀ ਕੁਆਂਟਲ, ਚਾਲੀ ਕੁਆਂਟਲ ਜੀ, ਸੈਂਤੀ ਕੁਆਂਟਲ, ਉਹ ਝਾੜ ਕਿਵੇਂ ਪੂਰਾ ਕਰ ਜੂਗੀ? ਇਸ ਕਰਕੇ ਚੰਗੇ ਝਾੜ ਦੇ ਲਈ ਲਈ ਆਪਾਂ ਨੂੰ ਇੱਕ ਇੱਕ ਦਾਣਾ ਦੇਖਣਾ ਜ਼ਰੂਰੀ ਹੈ। ਵੀ ਜੇ ਆਪਾਂ ਇੱਕ ਇੱਕ ਦਾਣੇ ਨੂੰ ਦੇਖੀਏ, ਜੇ ਆਪਾਂ ਸੋਕਾ ਲਵਾਈਏ ਉਸ ਸਮੇਂ, ਤਾਂ ਬਹੁਤ ਗਲਤ ਗੱਲ ਹੈ। ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ ਅਤੇ ਆਪਣੀ ਵੀਡੀਓ ਨੂੰ ਕਰ ਦਿਓ ਸ਼ੇਅਰ। ਅਤੇ ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।